ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ lining ਵਾਲੇ ਚਾਕ ਫੋਲਡਿੰਗ ਕਰਾਂਗੇ। ਤੇ ਹਾਂਜੀ, ਆਪਾਂ ਨੂੰ lining ਵਾਲੇ ਚਾਕ ਜੋ ਆਪਾਂ ਲੇੜਦੇ ਦਿੱਕਤ ਬਹੁਤ ਆਉਂਦੀ ਆ, ਆਪਣੇ ਸਾਈਡਾਂ ਤੇ ਵਾਲ ਜ਼ਰੂਰ ਪੈਂਦੇ ਆ ਇੱਥੇ। ਤੇ ਇਹਦਾ ਆਪਾਂ ਆਸਾਨ ਤਰੀਕਾ ਤੁਹਾਨੂੰ ਦੱਸਾਂਗੇ ਜਿਹਦੇ ਨਾਲ ਕਿ ਆਪਣੇ ਜਿਹੜੇ ਚਾਕ ਇੱਥੇ ਵਾਲ ਨਾ ਪੈਣ ਤੇ ਘੇਰਾ ਬਹੁਤ ਹੀ ਵਧੀਆ ਫੋਲਡਿੰਗ ਹੋ ਜੇ ਤੇ ਜਿਹੜਾ ਆਪਣਾ lining ਦਾ ਕੱਪੜਾ ਵੀ ਵਿੱਚ ਵਧੀਆ ਰਵੇ। ਠੀਕ ਹੈ ਜੀ, ਕੋਈ lining ਦੇ ਕੱਪੜੇ 'ਚ ਵਾਲ ਨਾ ਪੈਣ। ਜਦੋਂ ਆਪਾਂ ਇਹ ਘੇਰਾ ਫੋਲਡਿੰਗ ਕਰਦੇ ਜੀ, ਇੱਥੇ ਆਪਣੇ ਵਾਲ ਜੇ ਪੈ ਜਾਂਦੇ ਆ। ਅੱਜ ਆਪਾਂ ਉਸ ਸਮੱਸਿਆ ਦਾ ਹੱਲ ਦੱਸਾਂਗੇ। ਦੇਖੋ ਜੀ, ਆਪਾਂ ਜਿੰਨਾ ਆਪਣਾ ਘੇਰਾ ਹੈਗਾ, ਦੇਖੋ ਜਿੰਨਾ ਆਪਣਾ ਘੇਰਾ ਹੈਗਾ ਉੱਥੇ ਆਪਾਂ ਨਿਸ਼ਾਨ ਲਾਏ ਆ ਤੇ ਉੱਪਰ ਹਿੱਪ ਤੀਕ ਆਪਾਂ ਸਿੱਧੀ ਲਾਈਨ ਲਾ ਲਈ ਜਿੰਨੇ ਆਪਾਂ ਘੇਰੇ ਤੇ ਨਿਸ਼ਾਨ ਲਾ ਕੇ। ਠੀਕ ਹੈ, ਦੇਖੋ ਇਧਰ ਘੇਰੇ ਤੇ ਨਿਸ਼ਾਨ ਲਾ ਕੇ ਤੇ ਹਿੱਪ ਤੇ ਇਧਰੋਂ ਆਪਾਂ ਸਿੱਧੀ ਲਾਈਨ ਲਾ ਲਈ ਆ, ਜਿੰਨਾ ਵੀ ਆਪਣਾ ਘੇਰਾ ਰੈਡੀ ਹੈਗਾ। ਇਸ ਤੋਂ ਬਾਅਦ ਇਸ ਲਾਈਨ ਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ ਸਿੱਧੀ, ਜਿਵੇਂ ਕਿ ਮੈਂ ਆ ਸਿਲਾਈਆਂ ਲਾ ਚੁੱਕੀ ਆ। ਦੇਖੋ ਪਹਿਲਾਂ ਆਪਾਂ ਸਿਲਾਈ ਲਾ ਲਈ ਆ, ਆ ਦੇਖੋ ਆਪਾਂ ਸਿਲਾਈ ਲਾ ਲਈ ਆ। ਜਿੰਨਾ ਵੀ ਆਪਣਾ ਘੇਰਾ ਰੱਖਣਾ ਸੀ ਉੱਥੋਂ ਆਪਾਂ ਲੈ ਕੇ ਨਿਸ਼ਾਨ ਇੱਧਰ ਆਪਾਂ ਇੱਕ ਸਿੱਧੀ ਉੱਪਰ ਸਿਲਾਈ ਲਾ ਲਈ ਆ। ਜਿੰਨਾ ਵੀ ਆਪਣਾ ਚਾਕ ਵਿੱਚ ਕੱਪੜਾ ਫੋਲਡਿੰਗ ਹੋਣਾ ਸੀ ਉਹ ਆਪਾਂ ਇੱਧਰ ਆ ਗਿਆ ਸਿਲਾਈ ਦੇ ਇੱਧਰਲੀ ਸਾਈਡ ਤੇ। ਜਿਹੜੀ ਆਪਣੀ lining ਹੈਗੀ ਆ ਬਾਕੀ ਸੂਟ ਦੇ ਨਾਲ ਅਟੈਚ ਰਹਿ ਗਈ, ਵੱਧ ਘੱਟ lining ਆਪਣੀ ਨਹੀਂ ਆਈ। ਠੀਕ ਹੈ ਜੀ, ਤੇ ਇਸ ਤਰ੍ਹਾਂ ਹੀ ਆਪਾਂ ਇੱਧਰ ਕਰਨਾ। ਦੇਖੋ ਜਿਹੜਾ ਆਪਾਂ ਨਿਸ਼ਾਨ ਲਾਇਆ ਉਹਦੇ ਉੱਪਰ ਉੱਪਰ ਆਪਾਂ ਸਿਲਾਈ ਲਾ ਦਾਂਗੇ। ਠੀਕ ਹੈ ਜੀ, ਤੇ ਕੱਪੜਾ ਆਪਾਂ ਬਿਲਕੁਲ ਸੈੱਟ ਕਰ ਲੈਣਾ। lining ਜਿਹੜੀ ਹੈਗੀ ਆਪਣੀ ਬਿਲਕੁਲ ਸੈੱਟ ਹੋਊਗੀ ਇਸ ਤਰੀਕੇ ਨਾਲ ਵੀ ਕੋਈ ਵੀ ਵੱਧ ਘੱਟ lining ਆਪਣੀ ਕਿਸੇ ਪਾਸੇ ਨਾ ਹੋਵੇ। ਇਸ ਤਰ੍ਹਾਂ ਘੇਰਾ ਫੋਲਡਿੰਗ ਕਰਨ ਨਾਲ ਆਪਣੇ ਜਿਹੜੇ lining ਦੇ ਵਿੱਚ ਵਾਲ ਨਹੀਂ ਪੈਣਗੇ ਤੇ ਚਾਕਾਂ ਦੇ ਵਿੱਚ ਵੀ ਵਾਲ ਨਹੀਂ ਪੈਣਗੇ। ਠੀਕ ਹੈ ਜੀ। ਲਓ ਜੀ, ਇਸ ਨਿਸ਼ਾਨ ਤੇ ਆਪਾਂ ਸਿੱਧੀ ਸਿਲਾਈ ਲਾ ਲਈ ਹੈ ਇੱਕ। ਦੇਖੋ ਜਿੱਥੇ ਆਪਣਾ ਨਿਸ਼ਾਨ ਲੱਗਿਆ ਹੋਇਆ ਸੀਗਾ, ਜਿਹੜੀ lining ਆਪਣੀ ਇੱਧਰ ਕੋਈ ਵੀ ਵਾਲ ਇੱਧਰਲੇ ਪਾਸੇ ਨਹੀਂ ਆਇਆ ਤੇ ਜਿਹੜੀ ਇੱਧਰ ਵਾਲੀ lining ਆਪਣੀ ਬਿਲਕੁਲ ਬਰਾਬਰ ਬਰਾਬਰ ਰਹਿ ਗਈ। ਇਸ ਤੋਂ ਬਾਅਦ ਇਸ ਸਿਲਾਈ ਦੇ ਉੱਪਰ ਉੱਪਰ ਹੀ ਆਪਾਂ ਘੇਰਾ ਫੋਲਡਿੰਗ ਕਰ ਦੇਣਾ ਆਪਣਾ। ਠੀਕ ਹੈ ਜੀ, ਦੇਖੋ ਜਿਹੜੀ ਆਪਾਂ ਸਿਲਾਈ ਲਾਈ ਆ ਇੱਥੋਂ ਆਪਾਂ ਇਹਦਾ ਘੇਰਾ ਫੋਲਡਿੰਗ ਕਰਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ। ਤੇ ਇੱਥੇ ਆਪਾਂ ਇੱਕ ਕੱਚੀ ਸਿਲਾਈ ਲਾ ਦਿਆਂਗੇ ਤੇ ਜਿਹੜੀ ਆਪਾਂ ਸਿਲਾਈ ਲਾਈ ਹੈ ਉਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰੀ ਜਾਵਾਂਗੇ ਉੱਥੋਂ।
ਦੇਖੋ ਜੀ, ਆਪਣੀ ਚਾਕ ਵਿੱਚ ਕੋਈ ਵੀ ਵਾਲ ਨਹੀਂ ਪਿਆ ਇੱਥੇ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਆਪਣੀ lining ਦੇ ਵਿੱਚ ਵੀ ਕੋਈ ਵਾਲ ਨਹੀਂਗਾ, ਬਿਲਕੁਲ ਸਿੱਧੀ ਸਿੱਧੀ lining ਆਪਣੀ ਇੱਥੇ ਪਈ ਹੈ ਜੀ। ਤੇ ਜਿਹੜਾ ਫੋਲਡਿੰਗ ਹੈ ਬਹੁਤ ਹੀ ਸਹੀ ਤਰੀਕੇ ਨਾਲ ਹੋ ਗਿਆ। ਇਸ ਤੋਂ ਬਾਅਦ ਦੂਜੇ ਸਾਈਡ ਦਾ ਘੇਰਾ ਵੀ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ, ਠੀਕ ਹੈ ਜੀ। ਲੋ ਵੀ, ਦੂਸਰੇ ਚਾਕ ਤੇ ਆਪਣੇ ਕੋਈ ਵੀ ਵਾਲ ਨਹੀਂ ਪਿਆ। ਦੇਖੋ ਤੁਸੀਂ, ਬਹੁਤ ਹੀ ਈਜ਼ੀ ਤਰੀਕੇ ਨਾਲ ਆਪਣਾ ਘੇਰਾ ਜਿਹੜਾ ਰੇੜਿਆ ਗਿਆ। ਜਿਹੜੀ lining ਆਪਣੀ ਦੇਖੋ, lining ਵੀ ਦੇਖੋ ਆਪਣੀ ਜੀ, ਬਰਾਬਰ ਬਰਾਬਰ lining ਹੈ, ਕਿਸੇ ਪਾਸੇ ਕੋਈ ਖਿਚਾਅ ਨਹੀਂ ਹੈ, ਕਿਸੇ ਪਾਸੇ ਕੋਈ ਵੀ ਵਾਲ ਨਹੀਂ ਪੈਂਦੇ, ਬਿਲਕੁਲ ਬਰਾਬਰ ਹੈ ਸਾਈਡਾਂ ਤੋਂ। ਜਿਹੜੀ ਆਪਣੀ lining ਇੱਥੇ ਹੈ ਜੀ, ਥੋੜੀ ਲੂਜਿੰਗ ਰੱਖੀ ਹੈ ਇਹ ਆਪਣੀ lining ਇੱਥੋਂ, ਤੇ ਬਿਲਕੁਲ ਸਹੀ ਸਹੀ lining ਆਈ ਹੈ ਜੀ ਆਪਣੀ। ਤੁਸੀਂ ਵੀ ਇਸ ਸੌਖੇ ਤਰੀਕੇ ਨਾਲ ਆਪਣੀ lining ਵਾਲੇ ਸੂਟ ਦਾ ਚਾਕ ਫੋਲਡਿੰਗ ਕਰ ਸਕਦੇ ਹੋ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।